تہاڈے وچ لائیو حاضر ہو چکے آں تے اج دی گیم the challenge بہت ودھیا، فنی، متھے 'ਚ ਮੱਥਾ ਮਾਰ, ਮੱਥੇ 'ਚ ਮੱਥਾ ਮਾਰ ਫਨੀ ਗੇਮ ਚੈਲੰਜ। ਨਵੀਂ ਗੇਮ, ਨਵਾਂ ਚੈਲੰਜ, ਨਵਾਂ ਧਮਾਕਾ। ਤੇ ਗੇਮ ਦੇ ਵਿੱਚ ਬਹੁਤ ਹੀ ਅੱਜ ਹਾਸੇ ਪੈਣਗੇ। ਫਨੀ ਗੇਮ ਆ, ਫਨੀ ਚੈਲੰਜ ਆ, family funny game challenge. Sidhusaab Sabhrawa walle channel ਤੇ ਜੀ ਆਇਆਂ ਨੂੰ, ਜੀ ਆਇਆਂ ਨੂੰ, ਜੀ ਆਇਆਂ ਨੂੰ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਸਾਰੇ ਠੀਕ ਠਾਕ ਹਾਂ। ਅੱਜ ਮਾਵਾਂ ਧੀਆਂ ਦੀ ਗੇਮ ਲੱਗ ਰਹੀ ਹੈ ਮੱਥੇ 'ਚ ਮੱਥਾ ਮਾਰ। ਕੌਣ ਮਾਰੂ ਮੱਥੇ 'ਚ ਮੱਥਾ?
ਮੈਂ।
ਅੰਸ਼ ਵਿੱਚ ਹੈ ਨਹੀਂ ਤਾਂ ਮੈਂ। ਲਓ ਜੀ, ਜਲਦੀ ਜਲਦੀ ਲਾਈਵ ਜੁੜ ਜਾਓ ਤਾਂ ਜੋ ਗੇਮ ਕਰੀਏ ਸਟਾਰਟ। New funny game the challenge ਲੈ ਕੇ ਹਾਜ਼ਰ ਹੋ ਚੁੱਕੇ ਹਾਂ। ਨਵਾਂ ਚੈਲੰਜ, ਨਵਾਂ ਫਨ, ਨਵੀਂ ਗੇਮ। ਚੈਲੰਜ ਬੜਾ ਹੀ ਧਮਾਕੇਦਾਰ ਹੋਣ ਵਾਲਾ ਵਾ। ਮਾਂ ਧੀ ਦਾ ਚੈਲੰਜ। ਦੇਖਦੇ ਆਂ ਕਿਹੜਾ ਮਾਰਦਾ ਬਾਜੀ ਤੇ ਕਿਹੜਾ ਹਾਰਦਾ ਬਾਜੀ। ਕਿਹੜਾ ਮਾਰੂ ਬਾਜੀ? ਨਵਾਂ ਚੈਲੰਜ, ਨਵੀਂ ਗੇਮ, ਨਵਾਂ ਫਨ। ਲਓ ਜੀ, ਅੱਜ ਦੀ ਗੇਮ ਦਾ ਟਾਈਟਲ, ਅੱਜ ਦੀ ਗੇਮ ਦਾ ਟਾਈਟਲ।
ਮੇਰਾ ਓਪੋਨੈਂਟ ਸੋ ਗਿਆ ਹੈ।
<laughs> ਅੱਜ ਦੀ ਗੇਮ ਦਾ ਟਾਈਟਲ ਹੈਗਾ ਵਾ ਮੱਥੇ 'ਚ ਮੱਥਾ ਮਾਰ। ਮੱਥੇ 'ਚ ਮੱਥਾ ਮਾਰ। ਲਓ ਜੀ, ਮੱਥੇ 'ਚ ਮੱਥਾ ਮਾਰਨਾ, ਠੀਕ ਆ? ਹਾਏ। <laughs> ਮੱਥੇ 'ਚ ਮੱਥਾ ਮਾਰ ਚੈਲੰਜ ਆ, ਠੀਕ ਆ? ਮੱਥੇ 'ਚ ਮੱਥਾ ਮਾਰ ਚੈਲੰਜ। ਚੈਲੰਜ ਬਹੁਤ ਵਧੀਆ ਤੇ ਧਮਾਕੇਦਾਰ ਹੋਣ ਵਾਲਾ ਵਾ। ਬਹੁਤ ਫਨੀ ਗੇਮ ਚੈਲੰਜ ਆ।
ਮੈਂ ਬੋਤਲ ਕੇ ਡਿੱਗੀ ਹੋਣਾ।
ਕੀ ਆਂਹਦੀ ਆ?
ਕਹਿੰਦੇ ਏਦਾਂ ਕਰਾਂਗੇ, ਮੈਂ ਇੱਕ ਗਲਾਸ ਰੱਖ ਕੇ ਫੇਰ ਮੱਥੇ ਮੱਥਾ ਮਾਰਨਾ, ਮੈਂ ਕਿਹਾ ਮੈਂ ਬੋਤਲ ਕੇ ਡਿੱਗੀ ਹੋਣਾ।
ਆਹੋ, ਇੱਕ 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 ਸੁੱਟ ਕੇ, ਵਾਕਿਆ ਗੱਲ ਠੀਕ ਆ। ਨਹੀਂ, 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 ਆਹ ਗੱਲ ਬਿਲਕੁਲ ਸਹੀ ਆ। ਤੇਰੀ ਮੰਮੀ ਨੇ ਬਿਲਕੁਲ ਸਹੀ ਕਿਹਾ ਤੈਨੂੰ।
ਹਾਂ।
ਫਿਰ ਕੀ ਹੋਇਆ? ਤੇਰੇ 'ਚ ਜਾਨ ਹੈ ਨਹੀਂ?
ਇਹ ਬਿਨਾਂ ਜਾਨ ਤੋਂ।
<laughs> ਲਓ ਜੀ, ਸਵਾਗਤ ਆ ਜੀ, ਜੀ ਆਇਆਂ ਨੂੰ। ਜਿਹੜੇ ਨਵੇਂ ਆ ਚੁੱਕੇ ਨੇ ਸਾਡੇ ਨਾਲ, ਉਹਨਾਂ ਦਾ ਵੀ ਜੀ ਆਇਆਂ ਨੂੰ, ਜਿਹੜੇ ਪੁਰਾਣੇ ਨੇ ਉਹਨਾਂ ਦਾ ਵੀ ਜੀ ਆਇਆਂ ਨੂੰ। ਲਓ ਜੀ, ਨਵੀਂ ਗੇਮ ਦਾ ਚੈਲੰਜ ਲੈ ਕੇ ਤੁਹਾਡੇ ਵਿੱਚ ਲਾਈਵ ਹੋ ਚੁੱਕੇ ਆ। ਨਵੀਂ ਗੇਮ ਦਾ ਚੈਲੰਜ, ਨਵਾਂ ਫਨ। ਤੇ ਬਾਕੀ ਬਾਹਰ ਮੀਂਹ ਪੈ ਰਿਹਾ ਵਾ, ਮੌਸਮ ਬੱਦਲ ਹੋਏ ਪਏ ਆ। ਨਵੀਂ ਗੇਮ ਦਾ ਚੈਲੰਜ ਲਾ ਰਹੇ ਆ, ਪਰ ਚੈਲੰਜ ਦੌਰਾਨ ਇੱਕ ਚੀਜ਼ ਦਿਲ ਦੇ ਵਿੱਚ ਗੱਲ ਆ ਰਹੀ ਆ, ਉੱਤੋਂ ਮੀਂਹ ਤੇ ਮੌਸਮ ਦਾ ਸਮਾਂ ਚੱਲ ਰਿਹਾ ਵਾ, ਇਸ ਟਾਈਮ ਮੀਂਹ ਪੈ ਰਿਹਾ ਅੰਮ੍ਰਿਤਸਰ ਦੇ ਵਿੱਚ, ਪਰ ਦੁੱਖ ਵੀ ਹੁੰਦਾ ਵਾ ਕਿ ਕਿਸਾਨਾਂ ਦੀਆਂ ਵਿੱਚ, ਮਤਲਬ ਕਿ ਸਾਲ ਦੀ ਮਿਹਨਤ, 6 ਮਹੀਨਿਆਂ ਦੀ ਮਿਹਨਤ ਮੰਡੀ 'ਚ ਪਈ ਆ ਤੇ ਉੱਤੋਂ ਮੀਂਹ ਆ ਰਿਹਾ, ਹਨਾ?
ਕਈਆਂ ਦੇ ਤੇ ਹਜੇ ਵੱਢਣ ਵਾਲੀ।
ਤੇ ਕਈਆਂ ਦੀਆਂ ਵੱਢਣ ਵਾਲੀਆਂ ਕਣਕਾਂ ਤੇ ਕਈਆਂ ਦੀਆਂ ਵੱਢੀਆਂ ਮੰਡੀ 'ਚ ਪਹੁੰਚੀਆਂ ਕਣਕਾਂ। ਤੇ ਰੱਬ ਵੀ ਵੈਸੇ ਇੱਕ ਗੱਲੋਂ ਜੇ ਸੋਚਿਆ ਜਾਵੇ ਤੇ ਕਿਸਾਨਾਂ ਦੇ ਨਾਲ ਧੱਕਾ ਕਰ ਰਿਹਾ।
ਮੀਂਹ ਵੀ ਉਦੋਂ ਹੀ ਆਉਂਦਾ ਹੈ। ਮੀਂਹ ਵੀ ਉਦੋਂ ਹੀ ਆਉਂਦਾ ਹੈ।
ਹਨਾ? ਹੈ ਧੱਕੇ ਵਾਲੀ ਗੱਲ ਆ, ਜੇਹੜੀ ਚੰਗੀ ਨਹੀਂ ਲੱਗੀ, ਦਿਲ ਨੂੰ ਠੇਸ ਜਿਹੀ ਵੱਜਦੀ ਆ।
ਨਹੀਂ, ਵੈਸੇ ਬਹੁਤ ਮਾੜੀ ਗੱਲ ਹੈ।
ਹਨਾ? ਰੱਬ ਵਾਸਤੇ ਬਹੁਤ ਮਾੜੀ ਗੱਲ ਆ, ਇੰਨਾ ਧੱਕਾ ਨਹੀਂ ਕਰਨਾ ਚਾਹੀਦਾ ਕਿਸਾਨ ਵੀਰ ਦੇ।
ਅੱਗੇ
ਸੰਘਰਸ਼ ਕਰ ਰਹੇ ਆ। ਤੇ ਨੰਬਰ 2 ਦੇ ਉੱਤੇ ਚਲੋ ਮੀਂਹ ਜਿਹੜਾ ਆ ਰਿਹਾ ਵਾ, ਬੇਮੌਸਮੀ ਜਿਹਾ ਮੀਂਹ ਆ ਰਿਹਾ ਵਾ ਤੇ ਉੱਤੋਂ ਕਣਕਾਂ ਪੱਕੀਆਂ ਵਾ ਜੱਟਾਂ ਦੇ, ਕਿਸਾਨਾਂ ਦੇ, ਮਤਲਬ ਫਸਲਾਂ ਦਾ ਨੁਕਸਾਨ ਕਰ ਰਿਹਾ ਵਾ। ਮਾਲਕ ਅਰਦਾਸ ਬੇਨਤੀ ਕਰੋ ਮਹਾਰਾਜ ਅੱਗੇ ਵੀ ਮੀਂਹ ਨਾ ਹੀ ਪਵੇ।
ਮੂੰਹ ਆਈ ਰੋਜੀ ਆ।
ਮੂੰਹ ਆਈ ਰੋਜੀ ਆ, ਇਸੇ ਰੋਜੀ ਨਾਲ ਹਰ ਘਰ ਦੇ ਵਿੱਚ, ਗਰੀਬ ਤੋਂ ਗਰੀਬ ਘਰ ਦੇ ਵਿੱਚ ਰੋਟੀ ਪੱਕਣੀ ਹੈ, ਹਨਾ? ਲਓ ਜੀ, ਚੈਲੰਜ ਕਰਦੇ ਆਂ ਸਟਾਰਟ। ਨਵਾਂ ਚੈਲੰਜ ਲੈ ਕੇ ਆ ਚੁੱਕੇ ਆਂ ਤੇ ਚੈਲੰਜ, ਖੜੇ ਹੋ ਜਾਓ, ਖੜੇ ਹੋ ਜਾਓ, ਖੜੇ ਹੋ ਜਾਓ। ਚੈਲੰਜ ਕਾਫੀ ਧਮਾਕੇਦਾਰ ਹੋਣ ਵਾਲਾ ਵਾ।
ਆ ਮੇਰੇ ਨਾਲੋਂ ਜ਼ਿਆਦਾ ਬੁੱਢੀ।
ਬੁੱਢੀ। ਚਲੋ, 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 ਸ਼ਾਬਾਸ਼। ਚਲੋ ਜੀ, ਚਲੋ। ਚੈਲੰਜ ਕਰਦੇ ਆਂ ਸਟਾਰਟ। ਮੱਥੇ 'ਚ ਮੱਥਾ ਮਾਰ ਚੈਲੰਜ।
ਚਲੋ ਮਾਰ ਮੱਥੇ 'ਚ।
ਚਲੋ ਜੀ। 1, 2, ਮੈਂ 2 ਹੀ ਕਿਹਾ ਜੇ। 3, ਸਟਾਰਟ।
ਆਪਣਾ ਕੰਮ ਦੇਖੋ।
ਚਲੋ, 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 ਸ਼ਾਬਾਸ਼।
ਗਾੜੀ ਪਾਓ।
ਮੱਥੇ 'ਚ ਮੱਥਾ ਮਾਰ ਚੈਲੰਜ।
ਗਾੜੀ ਪਾਓ।
ਕੱਪ ਸੁੱਟੋ, ਕੱਪ ਖੇਡੋ ਨਾ।
ਗਾੜੀ ਪਾਉਣੀ।
ਲਓ ਜੀ, ਨਵਾਂ ਚੈਲੰਜ ਲੈ ਕੇ ਤੁਹਾਡੇ ਵਿਚਕਾਰ ਹਾਜ਼ਰ ਹੋ ਚੁੱਕੇ ਆਂ। ਨਵੀਂ ਗੇਮ ਦਾ ਨਵਾਂ ਚੈਲੰਜ, ਮੱਥੇ 'ਚ ਮੱਥਾ ਮਾਰ ਚੈਲੰਜ।
ਉਹ ਗਾੜੀ ਪੈ ਗਈ।
ਕੱਪ ਸੁੱਟਣੇ ਆ, ਕੱਪ। ਜਿਹੜਾ ਪਹਿਲਾਂ ਸੁੱਟ ਲੂਗਾ, ਉਹ ਹੋਊਗਾ ਵਿਨਰ। ਅਮਨ, ਕੋਈ ਹਿੱਲਿਆ ਵੀ ਕਰ, ਹਿਲਦੀ ਨਹੀਂ ਤੂੰ ਤੇ।
ਆ ਡਿੱਗਦਾ ਨਹੀਂ ਪਿਆ।
ਆਵੇ ਪ੍ਰਭ ਕਿੰਨਾ ਹਿੱਲਣ ਡਈ। ਗੁੱਡ।
ਓਏ ਓਏ, ਛੱਕਾ।
ਲਓ ਜੀ, ਪ੍ਰਭ ਨੇ ਇੱਕ ਗਲਾਸ ਸੁੱਟਤਾ ਜੀ।
ਮੇਰੇ ਦੋ ਡਿੱਗ ਗਏ।
ਤੇਰੇ ਦੋ ਹੀ ਸਹੀ, ਤੂੰ ਦੋ ਜਿੱਤ ਕੇ ਜਿਹੜਾ ਗੋਲਡ ਮੈਡਲ ਲੈਣਾ ਲੈ ਲਿਆ। ਸ਼ਾਬਾਸ਼, ਸ਼ਾਬਾਸ਼।
ਓਏ, ਡਿੱਗ ਜਾ।
ਅਮਨ, ਤੂੰ ਲਾਉਂਦੀ ਨਹੀਂ ਚੰਗੀ ਤਰ੍ਹਾਂ ਇਹਨੂੰ, ਇਹਨੂੰ ਐ ਚੰਗੀ ਤਰ੍ਹਾਂ ਘੁਮਾ ਇਹਨੂੰ। ਹਾਂ, ਏਦਾਂ। ਹੁਣ ਸੁੱਟ ਕੱਪ ਜਿਹਾ ਏਦਾਂ ਕਰ ਕਰ। ਪ੍ਰਭ, ਏਦਾਂ ਏਦਾਂ ਛੱਡ ਮੂੰਹ ਤੇ। ਮੱਥੇ 'ਚ ਮੱਥਾ ਮਾਰ ਚੈਲੰਜ। ਨਵਾਂ ਚੈਲੰਜ ਪ੍ਰਭ ਨੇ ਨਾਂ ਰੱਖਿਆ, ਆਂਹਦੀ ਅੱਜ ਮੱਥੇ 'ਚ ਮੱਥਾ ਮਾਰ ਟਾਈਟਲ ਲਿਖ ਦੋ। ਨਵੀਂ ਗੇਮ ਦਾ ਚੈਲੰਜ ਲੈ ਕੇ ਤੁਹਾਡੇ ਵਿੱਚ ਲਾਈਵ ਹਾਜ਼ਰ ਹੋ ਚੁੱਕੇ ਆਂ। ਤੇ ਅੱਜ ਦਾ ਗੇਮ ਦਾ ਚੈਲੰਜ ਚੱਲ ਰਿਹਾ ਜੀ ਤੁਹਾਡੇ ਸਾਹਮਣੇ। ਆ ਵੀ ਠੀਕ ਆ ਕੰਮ। ਚਲੋ, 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 ਸ਼ਾਬਾਸ਼। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਚੈਨਲ ਸਬਸਕ੍ਰਾਈਬ ਵੀ ਕਰ ਲਓ ਜਿਹੜੇ ਨਵੇਂ ਆਏ ਨੇ ਸਾਡੇ ਚੈਨਲ ਤੇ, ਜੀ ਆਇਆਂ ਨੂੰ।
ਮੈਂ ਗਾਂਢੀ ਪਾਉਣੀ ਮੈਂ।
ਸ਼ਾਬਾਸ਼, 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 ਸ਼ਾਬਾਸ਼। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼। ਮੱਥੇ 'ਚ ਮੱਥਾ ਮਾਰ ਚੈਲੰਜ।
ਮੈਨੂੰ ਨਹੀਂ ਪਤਾ, ਮੱਥਾ ਮੱਥਾ ਸੱਚੀ ਮਾਰ ਦੇਣੀ।
ਮੱਥੇ 'ਚ ਮੱਥਾ ਮਾਰ ਚੈਲੰਜ। ਚਲੋ, ਚਲੋ, ਸ਼ਾਬਾਸ਼, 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 ਸ਼ਾਬਾਸ਼। ਨਵੀਂ ਗੇਮ ਦਾ ਨਵਾਂ ਚੈਲੰਜ, ਨਵਾਂ ਫਨ। ਮਾਵਾਂ ਧੀਆਂ ਦਾ ਚੈਲੰਜ ਚੱਲ ਰਿਹਾ, ਮੱਥੇ 'ਚ ਮੱਥਾ ਮਾਰ ਚੈਲੰਜ।
ਆ ਪਰਾਂ ਆ ਜਾ।
ਕੱਪ ਸੁੱਟਣੇ ਆ।
ਓ ਡਿੱਗ ਜਾ।
ਹਾਏ ਓਏ।
ਸ਼ਾਬਾਸ਼, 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 ਸ਼ਾਬਾਸ਼।
ਓਏ ਤੇ ਦੇਖੋ, ਗੋਲੂ ਗੋਲੂ ਗੋਲੂ।
ਚਲੋ, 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 ਸ਼ਾਬਾਸ਼, ਸ਼ਾਬਾਸ਼। ਦੇਖਦੇ ਆਂ ਕਿਹੜਾ ਸਭ ਤੋਂ ਪਹਿਲਾਂ ਕੱਪ ਸੁੱਟਦਾ। ਚੱਲ ਪ੍ਰਭ। ਆਹ ਲੈ, ਮੰਮੀ ਤੇਰੀ ਨੇ ਇੱਕ ਹੋਰ ਸੁੱਟਤਾ ਈ, ਪ੍ਰਭ ਨੇ ਵੀ ਸੁੱਟਤਾ ਈ।
ਓ।
ਪ੍ਰਭ ਨੇ ਦੋ। ਗੁੱਡ, ਬਰਾਬਰ ਹੋ ਗਏ, ਬਰਾਬਰ ਗੇਮ। ਸ਼ਾਬਾਸ਼, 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 ਸ਼ਾਬਾਸ਼।
ਓਏ, ਆ ਤੁਹਾਡੀ ਸੁੰਡ ਫੜ ਲਿਆ।
ਚਲੋ, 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 ਸ਼ਾਬਾਸ਼।
ਓਏ।
ਮੱਥੇ 'ਚ ਮੱਥਾ ਮਾਰ ਚੈਲੰਜ। ਚਲੋ, ਟੱਕਰ ਮਾਰੋ ਇੱਕ ਦੂਜੇ ਦੇ ਵਿੱਚ।
ਮੈਂ ਨਾ ਥੱਲੇ ਲੰਮੇ ਪਈ ਹਾਂ ਨਾ, ਮੇਰੇ ਤੇ ਤਰਸ ਖਾ ਲਓ।
ਮੰਮੀ ਤੇਰੀ ਦਾ ਸਿਰ ਭਾਰਾ।
ਆ ਕੀ ਆ?
ਔਰ ਉਹਦਾ ਤੂੰ ਮੱਥੇ 'ਚ ਮੱਥਾ ਮਾਰ ਚੈਲੰਜ ਦਾ।
ਮੰਮੀ ਸਾਡੀ ਆ ਗਈ ਮੇਰੇ ਕੋਲ।
ਉਹਦਾ ਤੂੰ ਚੈਲੰਜ ਹੀ ਸਾਰਾ ਖਰਾਬ ਕਰਨ ਦੀ ਉਹਦਾ, ਹੈਂ।
ਮੰਮੀ ਸਾਡੀ ਮੇਰੇ ਕੋਲ ਆ ਗਈ।
ਉਹਦੀ ਸੋਨੀ ਸੁੱਟਦੀ।
ਸੋਹਣੀ ਸੁੱਟਦੀ ਆ ਹਾਥੀ ਵਾਲੀ।
ਗਾਣੀ ਪਾ ਦੋ। ਹੋ ਗਈ ਮੇਰੀ। ਓਏ, ਪਰਾਂ ਜਾਓ।
ਚਲੋ, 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 ਸ਼ਾਬਾਸ਼।
ਗੋਲ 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 ਗੋਲ। ਗੋਲ ਗੋਲ, ਗੋਲ ਗੋਲ।
ਚਲੋ, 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 ਸ਼ਾਬਾਸ਼।
ਉਹ ਡਿੱਗ ਗਿਆ ਭਰਾਵਾ। ਓਏ। ਮਾਤੇ ਗੋਲ ਕਰਾ ਸਾਹਮਣੇ।
ਜਿਵੇਂ ਨਾ, ਜਿਵੇਂ ਹਾਥੀ ਨਹੀਂ ਭਿੜਦੇ ਹੁੰਦੇ ਹਾਥੀ, ਮੈਨੂੰ ਐਂ ਲੱਗਣ ਡਿਆ ਪੂਰਾ ਵੀਡੀਓ ਦੇ ਵਿੱਚ, ਕਮੈਂਟਾਂ 'ਚ ਦੱਸੋ, ਐ ਨਹੀਂ ਲੱਗਦਾ ਜਿਵੇਂ ਦੋ ਹਾਥੀ ਭਿੜਦੇ ਹੁੰਦੇ ਸੁੰਨਾਂ ਦੇ ਨਾਲ?
ਹਾਥੀ ਨਹੀਂ, ਹਥਣੀਆਂ।
ਦੋ ਹਥਣੀਆਂ ਭਿੜ ਰਹੀਆਂ, ਹਥਣੀਆਂ।
ਯਾਰ, ਤੇ ਨਾ ਕੀ ਕਰੋ। ਮੰਮੀ, ਮਾਰ ਪਈ ਆ। ਓਏ!
ਔਰ ਇਹ ਹਾਥੀ ਦੀ ਸੁੰਡ ਮਾੜੀ ਆ, ਇਹ ਹਾਥੀ ਦੀ ਸੁੰਡ ਮਾੜੀ ਆ।
ਇਹ ਹਾਥੀ ਨੂੰ ਬਾਹਰ ਕੱਢਿਆ ਜਾਵੇ।
ਇਹ ਹਾਥੀ ਦੀ ਸੁੰਡ ਮਾੜੀ ਆ। ਆਹੋ, ਇਹ ਹਾਥੀ ਦੀ ਸੁੰਡ ਮਾੜੀ ਆ। ਸ਼ਾਬਾਸ਼, ਸ਼ਾਬਾਸ਼।
ਮੇਰੀ ਸੁੰਡੀ ਆ ਗਈ ਥੱਲੇ।
ਸ਼ਾਬਾਸ਼, ਸ਼ਾਬਾਸ਼, ਦੇਖਦੇ ਕਿਹੜਾ ਜਿੱਤਦਾ, ਕਿਹੜਾ ਹਾਰਦਾ, ਕਿਹੜਾ ਬਾਜੀ ਮਾਰਦਾ ਅੱਜ।
ਫੜਦੀ ਨਹੀਂ ਸਗੋਂ ਹੀ।
ਵੱਡੀ ਹਥਣੀ ਦੀ ਛੋਟੀ ਹਥਣੀ ਨੂੰ ਪਈ ਸੁੰਡ।
ਹਥਣੀ ਆਪਣੇ ਜਵਾਕ ਨੂੰ ਮਾਰੀ ਜਾਂਦੀ ਹੈ।
ਵੱਡੀ ਹਥਣੀ ਦੀ ਛੋਟੀ ਹਥਣੀ ਨੂੰ ਪਈ ਸੁੰਡ ਮਾਰੀ। ਕੀ ਸੁੰਡ ਹੁੰਦੀ ਨਾ, ਸੁੰਡ?
ਮੈਂ ਤਾਂ ਪਰਾਂ ਹੋ।
ਸੁੰਡ। ਦੋਵਾਂ ਦੀਆਂ ਸੁੰਡਾਂ ਵੇ ਐ, ਐ।
ਮੈਂ ਤੁਹਾਡੀ ਸੁਣ ਕੇ ਆਓ। ਆਓ। ਮੈਂ ਏਦਾਂ ਨਹੀਂ ਹਟਦੇ।
ਤੁਹਾਨੂੰ
ਮੁੰਡੀ।
ਪੁੰਡੀ, ਸੁੰਡੀ, ਪੁੰਡੀ।
ਤੁਸੀਂ ਮੈਨੂੰ ਸਮਝ ਨਹੀਂ ਆਉਂਦਾ, ਦੋਵੇਂ ਹਾਥੀ ਕਰਨ ਕੀ ਡਏ ਜੇ।
ਹਥਣੀਆਂ ਵਾ।
ਉਹ ਚੈਲਾ ਜੈਂਡਰ ABC।
ਹਾਥੀ ਨਹੀਂ, ਹਥਣੀਆਂ।
ਪ੍ਰਭ, ਜੇ ਹਥਣੀ ਤੇਰੇ ਤੇ ਪੈ ਗਈ ਤੇ ਤੇਰਾ ਸਾਹ ਨਹੀਂ ਨਿਕਲਣਾ, ਤੈਨੂੰ ਮੈਂ ਵੀ ਦੱਸ ਦਿੱਤਾ ਜੀ। ਤੂੰ
ਹਥਣੀ।
ਆ ਸੌਰੀ, ਮੇਰਾ ਨਾ ਪੈਰ ਸਲਿੱਪ ਹੋ ਗਿਆ ਈ।
ਚਲੋ, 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 ਸ਼ਾਬਾਸ਼।
ਗੰਢੀ ਪੱਟ।
ਓਏ, ਸੁੰਨਾਂ ਨਾਲ ਸੁੰਨਾਂ ਕਿਵੇਂ ਮਿਲਾਉਂਦੇ ਓਏ?
ਕਰੋ।
ਸੁੰਨਾਂ ਨਾਲ ਸੁੰਨਾਂ ਬੜੀਆਂ ਮਿਲਾਉਂਦੇ ਈ। ਓਏ।
ਆਹ ਗੱਲ ਗਲਤ ਆ ਜੋ।
ਛੋਟੀ ਹਥਣੀ ਨੇ ਵੱਡੀ ਹਥਣੀ ਦੀ ਸੁੰਨ ਫੜੀ।
Over time, over time.
ਅਮਨ, ਸੂਟ ਸਹੀ ਕਰ। ਸ਼ਾਬਾਸ਼, ਸ਼ਾਬਾਸ਼, ਸ਼ਾਬਾਸ਼।
ਪ੍ਰਭ ਨੇ ਮੇਰੇ ਨਾਲ ਚੀਟਿੰਗ ਤੇ ਬੜੀ ਕੀਤੀ, ਪਰ ਉਹ ਆਪਣੇ ਆਪ ਹੀ ਡਿੱਗ ਗਿਆ ਗਲਾਸ।
ਗੁੱਡ। ਕੌਣ ਜਿੱਤਿਆ, ਕੌਣ ਹਾਰਿਆ? ਲਓ ਜੀ, ਵਿਨਰ ਆ ਗਈ।
ਇਹਨਾਂ ਦਾ ਪੈਰ ਨਾ ਡਿੱਗਾ ਵਾ।
ਵਿਨਰ ਅਮਨ।
ਇਹਨਾਂ ਦਾ ਪੈਰ ਨਾ ਡਿੱਗਾ ਵਾ।
ਲਓ ਜੀ, ਫਿਰ ਮਿਲਦੇ ਆ ਨਵੀਂ ਗੇਮ ਲੈ ਕੇ। ਸਤਿ ਸ਼੍ਰੀ ਅਕਾਲ, ਬਾਏ ਬਾਏ, ਰੱਬ ਰਾਖਾ। ਵੀਡੀਓ ਚੰਗੀ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ।
Cheating, cheating, cheating. I like it.
Game ਦੂਸਰੀ ਲਾ ਪ੍ਰਭ, ਦੇਖ ਕੋਈ ਚੰਗੀ ਹੋਰ।